ਬਠਿੰਡਾ ਦੇ ਨਵੇਂ ਐਸਐਸਪੀ ਦੀਪਕ ਪਾਰੀਕ ਨੇ ਅਹੁਦਾ ਸੰਭਾਲਦਿਆਂ ਕਿਹਾ ਕਿ ਜ਼ਿਲ੍ਹੇ ਵਿੱਚ ਹਰ ਗਤੀਵਿਧੀ ਤੇ ਸੇਲਜ਼ ਵਾਲਿਆਂ ਵੱਲੋਂ 24 ਘੰਟੇ ਨਜ਼ਰ ਰੱਖੀ ਜਾਵੇਗੀ। ਇਸ ਮੌਕੇ ਬੋਲਦਿਆਂ ਐਸਐਸਪੀ ਨੇ ਕਿਹਾ ਕਿ ਭਾਰਤ ਚੋਣ ਕਮਿਸ਼ਨ ਦੇ ਦਿਸ਼ਾ ਨਿਰਦੇਸ਼ਾਂ ਤੇ ਹੀ ਕੰਮ ਕੀਤਾ ਜਾਵੇਗਾ, ਤਾਂ ਜੋ ਜ਼ਿਲ੍ਹਾ ਵੀ ਅਪਰਾਧ ਮੁਕਤ ਹੋ ਸਕੇ ਅਤੇ ਆਉਣ ਵਾਲੇ ਦਿਨਾਂ 'ਚ ਚੋਣਾਂ ਵੀ ਅਮਨ ਅਮਾਨ ਨਾਲ ਕਰਵਾਈਆਂ ਜਾ ਸਕਣ। ਕੰਮ ਕਰਨ ਦੀ ਲੋੜ ਹੈ ਜਾਂ ਕੁਝ ਬਦਲਿਆ ਜਾ ਸਕਦਾ ਹੈ, ਕੰਮ ਉੱਥੇ ਵੀ ਹੋਣਾ ਚਾਹੀਦਾ ਹੈ। ਵੈਸੇ ਵੀ ਪੰਜਾਬ ਪੁਲਿਸ ਨੂੰ ਨੰਬਰ 1 ਪੁਲਿਸ ਮੰਨਿਆ ਜਾਂਦਾ ਹੈ। ਪੁਲਿਸ ਦਾ ਮਨੋਬਲ ਵੀ ਬਹੁਤ ਮਜ਼ਬੂਤ ਹੈ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਐਸਐਸਪੀ ਸਾਹਿਬ, ਬਠਿੰਡਾ ਜੁਆਇਨ ਕੀਤਾ ਹੈ ਅੱਜ ਤੁਸੀਂ, ਤਾਂ ਇਲੈਕਸ਼ਨ ਕੋਡ ਵੀ ਲੱਗਿਆ ਹੋਇਆ ਔਰ ਇਲੈਕਸ਼ਨ ਨੂੰ ਲੈ ਕੇ ਕਿਸ ਤਰ੍ਹਾਂ ਦੀ ਸਟ੍ਰੈਟਜੀ ਰਹੇਗੀ, ਕਿਉਂਕਿ ਹੌਟ ਸੀਟ ਹੈ?
ਇਲੈਕਸ਼ਨਸ ਨੂੰ ਲੈ ਕੇ ਜੀ ਜਿਹੜੀ ਵੀ ਐਮਸੀਸੀ ਗਾਈਡਲਾਈਨਸ ਹੈਗੀਆਂ, Model Code of Conduct Election Commission of India ਦੀ, ਉਹਦੇ ਅਕੋਰਡਿੰਗ ਅਸੀਂ ਕੰਮ ਕਰਾਂਗੇ ਤੇ ਸਾਡੀ ਕੋਸ਼ਿਸ਼ ਇਹ ਹੈਗੀ ਕਿ ਪ੍ਰੀਵੈਂਟਿਵ ਤੇ ਪ੍ਰੋਐਕਟਿਵ ਦੋਨੋਂ ਤਰੀਕੇ ਦੀ ਪੁਲਿਸਿੰਗ ਕਰਕੇ ਕ੍ਰਾਈਮ ਨੂੰ ਵੀ ਪ੍ਰੀਵੈਂਟ ਕਰੀਏ ਅਤੇ ਜਿਹੜੇ ਵੀ ਐਮਸੀਸੀ ਦੀ ਗਾਈਡਲਾਈਨਸ ਹੈਗੀ, ਉਹਦੀ ਇਨ ਬਿਨ ਪਾਲਣਾ।
ਇਲੈਕਸ਼ਨਾਂ ਦੇ ਵਿੱਚ ਸਰ, ਪਿਛਲੇ ਇਲੈਕਸ਼ਨਾਂ ਦੇ ਵਿੱਚ ਵੀ ਦੇਖਿਆ ਜਾਵੇ ਤਾਂ ਇਲੈਕਸ਼ਨਾਂ ਦੌਰਾਨ ਜਿਹੜਾ ਪੈਸਾ ਵੰਡਿਆ ਜਾਂਦਾ, ਸ਼ਰਾਬ ਵੰਡੀ ਜਾਂਦੀ ਹੈ, ਇਸ ਨੂੰ ਅਸੀਂ ਰੋਕਣ ਲਈ ਜਿਹੜਾ ਕਿਸ ਤਰ੍ਹਾਂ ਦੇ ਪ੍ਰਬੰਧ ਰਹਿਣਗੇ?
ਇਹਦੇ ਅਸੀਂ 24 ਘੰਟੇ ਮੋਨੀਟਰਿੰਗ ਕਰਾਂਗੇ। ਸਾਡੀ ਟੀਮਸ ਆਲਰੇਡੀ ਜਿਹੜੀ ਹੈਗੀ ਅਸੀਂ ਐਕਟੀਵੇਟ ਕਰਨ ਲੱਗੇ ਹਾਂ, ਤਾਂ ਕਿ ਇਹ ਜਿਹੜੀ ਚੀਜ਼ ਹੈ ਇਹਨੂੰ ਪ੍ਰੀਵੈਂਟਿਵ ਤੌਰ ਤੇ ਹੀ ਹੋਣ ਤੋਂ ਪਹਿਲਾਂ ਹੀ ਰੋਕ ਦਿੱਤਾ ਜਾਵੇ।
ਤੁਹਾਡੀ ਕੀ ਸਟ੍ਰੈਟਜੀ ਜਿਹੜੀ ਹੈ ਇਸ ਨੂੰ ਲੈ ਕੇ, ਬਠਿੰਡਾ ਜ਼ਿਲ੍ਹੇ ਨੂੰ ਲੈ ਕੇ ਕੀ ਸੋਚਿਆ ਜੀ ਵੀ ਕਿ ਕਿਸ ਤਰ੍ਹਾਂ ਦਾ ਜਿਹੜਾ ਬਠਿੰਡਾ ਦੇ ਵਿੱਚ ਕੰਮ ਕੀਤਾ ਜਾਵੇ?
ਰੂਲ ਆਫ ਲਾਅ ਨੂੰ ਫੋਲੋ ਕਰਾਂਗੇ ਤੇ ਫੋਲੋ ਕਰਾਵਾਂਗੇ।
ਜੀ, ਕਿਉਂਕਿ ਲੰਬਾ ਸਮਾਂ ਜਿਹੜਾ ਬਠਿੰਡਾ ਜ਼ਿਲ੍ਹਾ ਹੈ ਉਹ ਕ੍ਰਾਈਮ ਦੇ ਮਾਮਲੇ ਵਿੱਚ ਪੰਜਾਬ ਚੋਂ ਟੌਪ ਰਿਹਾ ਹੈ, ਤਾਂ ਕੁਝ ਫਰਕ ਪਿਆ ਹੈ ਪਿਛਲੇ ਐਸਐਸਪੀ ਦੌਰਾਨ, ਤੇ ਕੀ ਇਸ ਨੂੰ ਜਿਹੜਾ ਹੋਰ ਨੀਚੇ ਲਿਆਉਣ ਵਾਸਤੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣਗੇ?
ਦੇਖੋ ਜੀ, ਜਿਹੜੀ ਸਾਡੇ ਸੀਨੀਅਰ ਆਫੀਸਰਸ ਦਾ, ਡੀਜੀਪੀ ਸਾਹਿਬ ਦੇ ਵੀ ਇੰਸਟਰਕਸ਼ਨਸ ਹੈਗੇ ਆ ਤੇ ਸਾਡਾ ਵੀ ਇੱਕ ਮਕਸਦ ਹੈਗਾ ਕਿ ਮਹਿਕਮੇ ਦੇ ਵਿੱਚ ਨਾ ਕਿ ਸਿਰਫ ਆਪਣੇ ਜ਼ਿਲ੍ਹੇ ਦੇ, ਆਪਣੇ ਸਟੇਟ ਦੇ ਵਿੱਚ, ਬਲਕਿ ਦੇਸ਼ ਭਰ ਦੇ ਵਿੱਚ ਕੋਈ ਵੀ ਬੈਸਟ ਪ੍ਰੈਕਟਿਸਿਸ ਜਿਹੜੀ ਹੁੰਦੀ ਹੈ, ਉਹਨੂੰ ਅਸੀਂ ਸ਼ੇਅਰ ਕਰਦੇ ਹਾਂ, ਉਹ ਤੋਂ ਸਿੱਖਦੇ ਹਾਂ ਤੇ ਜਿਹੜੀ ਬੈਸਟ ਪ੍ਰੈਕਟਿਸਿਸ ਆਪਣੇ ਜ਼ਿਲ੍ਹੇ ਦੇ ਵਿੱਚ ਹੋਈ ਹੈ, ਉਹਨੂੰ ਵੀ ਅਸੀਂ ਕੰਟੀਨਿਊ ਕਰਾਂਗੇ, ਉਹ ਤੋਂ ਸਿੱਖਾਂਗੇ ਵੀ ਤੇ ਨਾਲ ਹੀ ਕੋਸ਼ਿਸ਼ ਕਰਾਂਗੇ ਕਿ ਜਿੱਥੇ ਜਿੱਥੇ ਸਕੋਪ ਆਫ ਇੰਪਰੂਵਮੈਂਟ ਹੈਗਾ, ਉਹਨੂੰ ਹੋਰ ਬੈਟਰ ਕੀਤਾ ਜਾਵੇ।
ਫੋਰਸ ਦੇ ਮਨੋਬਲ ਲਈ ਕੀ ਕਰਨਾ ਜਾਏਗਾ, ਕਿਉਂਕਿ ਇਲੈਕਸ਼ਨ ਟਾਈਮ ਹੈ ਜੀ, ਫੋਰਸ ਜਿਹੜੀ ਹੈ ਘੱਟ ਵੀ ਹੈ ਔਰ ਇਸ ਨੂੰ ਜਿਹੜਾ ਉਤਸ਼ਾਹਤ ਵੀ ਕਰਨਾ ਹੈ।
ਪੰਜਾਬ ਪੁਲਿਸ ਦੁਨੀਆ ਦੇ ਵਿੱਚ ਮੰਨੀ ਗਈ ਨੰਬਰ 1 ਫੋਰਸਾਂ ਚੋਂ ਹੈਗੀ ਹੈ। ਸਾਡਾ ਮਨੋਬਲ ਬਿਲਕੁਲ ਹਮੇਸ਼ਾ ਹਾਈ ਰਹਿੰਦਾ ਹੈ ਤੇ ਤੁਹਾਨੂੰ ਇਸ ਪੱਖੋਂ ਮੈਂ ਤੁਹਾਨੂੰ ਅਸ਼ੋਰ ਕਰਦਾ ਕਿ ਸਾਡਾ ਮਨੋਬਲ ਬਿਲਕੁਲ ਟੌਪ ਤੇ ਰਹੇਗਾ ਤੇ ਇਲੈਕਸ਼ਨ ਦੇ ਵਿੱਚ ਤਗੜੇ ਹੋ ਕੇ ਡਿਊਟੀ ਕਰਾਂਗੇ।
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।